ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਨਿਜ਼ਾਮਦੀਨ ਵਾਲੇ ਪਹੁੰਚੇ ਆ, ਜੀਰਾ ਤਹਿਸੀਲ, ਜ਼ਿਲ੍ਹਾ ਫਿਰੋਜ਼ਪੁਰ, ਮਖੂ ਤੋਂ 5 ਕਿਲੋਮੀਟਰ ਦੀ ਦੂਰੀ ਆ। ਅੱਜ ਨਿਰਮਲ ਵੀਰ ਦੇ ਕੋਲ ਆਏ ਆ ਦੋਸਤੋ, ਸੰਧੂ ਵਪਾਰੀ ਹੋਣਾਂ ਦੇ ਕੋਲ। ਸਾਰੇ ਭਰਾ ਜਾਣਦੇ ਆ, ਪਿੰਡ ਨਿਜ਼ਾਮਦੀਨ ਵਾਲਾ ਸੰਧੂ ਵਪਾਰੀ। ਅੱਜ 5 ਤੋਂ 6 ਮੱਝਾਂ ਝੋਟੀਆਂ ਵਿਕਾਊ ਆ। ਪਹਿਲੇ ਸੂਏ ਝੋਟੀ ਵੀ ਮਿਲ ਜੂਗੀ ਤੁਹਾਨੂੰ, ਚੌਗੀ, ਚਾਰ ਦੰਦ, ਮੂੰਹੋਂ ਦੰਦੀ। ਸ਼ਾਰਟ ਦੇ ਵਿੱਚ ਗੱਲਬਾਤ ਕਰਾਂਗੇ। ਨਿਰਮਲ, ਕੀ ਹਾਲ ਨੇ?
ਵਧੀਆ ਵਧੀਆ ਰਾਜ ਸਿੰਘ, ਤੁਸੀਂ ਸੁਣਾਓ?
ਬਹੁਤ ਵਧੀਆ ਨਿਰਮਲ, ਪੰਜ ਛੇ ਨਗ ਨੇ ਆਪਣੇ ਕੋਲ।
ਹਾਂਜੀ।
ਆਪਾਂ ਮਾੜੀ ਸ਼ਾਰਟ ਦੇ ਵਿੱਚ ਹੀ ਗੱਲਬਾਤ ਕਰ ਦਈਏ। ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ, ਸਮਾਂ ਕਿੰਨਾ ਕੁ ਬਾਕੀ ਆ?
ਹਫਤਾ ਵੀਰ ਜੀ ਬਾਕੀ ਆ।
ਆ ਲਓ ਜੀ, ਹਫਤਾ ਦੋਸਤੋ ਬਾਕੀ ਆ। ਬਾਕੀ ਝੋਟੀ ਮੇਰਾ ਭਰਾ ਚੈੱਕ ਕਰੋ, ਨਿਰੀ ਟੂੰਬ। ਆ ਦੇਖੋ, ਥੱਲਿਓਂ ਮੇਰਾ ਭਰਾ ਵੇਖੋ ਝੋਲਾ ਝਾਲਾ ਕਰਮ ਵਾਲੀ, ਲੇਵਾ ਵੇਖੋ ਤਿਆਰ ਕਰੀ ਫਿਰਦੀ ਆ। ਸੂਣਾ ਕਰਮ ਵਾਲੀ ਨੇ, ਚੌਗੀ ਚਾਰ ਦੰਦ ਝੋਟੀ ਆ, ਪਹਿਲਾ ਸੂਆ, ਤੇ ਲੇਵਾ ਕਰਮ ਵਾਲੀ ਦੂਜੇ ਸੂਏ ਵਾਲੀਆਂ ਮੱਝਾਂ ਝੋਟੀਆਂ ਜਿਨ੍ਹਾਂ ਲਈ ਫਿਰਦੀ ਆ। ਤੇ ਬਾਕੀ ਮੁੱਲ ਇਹਨਾਂ ਦਾ ਆਪਾਂ ਫੋਨ ਤੇ ਕੀਤਾ, ਵੀਡੀਓ ਦੇ ਵਿੱਚ ਵੀ ਕੀਤਾ।
ਹਾਂਜੀ। ਹਾਂਜੀ ਹਾਂਜੀ।
ਤੇ ਨਿਰਮਲ, ਅੱਗੇ ਸੈਕਿੰਡ ਨੰਬਰ ਤੇ ਦੂਜੇ ਸੂਏ ਸੂਣੀ ਆ।
ਹਾਂਜੀ, ਦੂਜੇ ਸੂਏ ਸੂਣੀ ਹੈ ਜੀ।
ਇਹ ਦੋਸਤੋ ਦੂਜੇ ਸੂਏ ਸੂਣੀ ਆ, ਵੀਡੀਓ ਦੇ ਵਿੱਚ ਵੀ ਡਿਟੇਲ ਦਿੱਤੀ, ਉਸ ਹਿਸਾਬ ਨਾਲ ਗੱਲਬਾਤ ਕਰਾਂਗੇ। ਦਿਨ ਕਿੰਨੇ ਬਾਕੀ ਆ?
ਵੀਰ ਜੀ 4-5 ਦਿਨ ਬਾਕੀ ਆ।
4-5 ਦਿਨ ਬਾਕੀ ਆ, ਦੂਜਾ ਸੂਆ ਸੂਣ ਵਾਲੀ ਆ। ਚਾਰੇ ਥਣ ਨੇ, ਕੋਈ ਫੋੜ ਛੰਗ ਨਹੀਂ, ਕੋਈ ਬਾਈ, ਕੋਈ ਨੱਕਾ, ਕੋਈ ਸਾਈਡ ਨਹੀਂ ਰੱਖਦੀ। ਮੁੱਲ ਜਿਹੜਾ ਵਾ ਦੋਸਤੋ ਬੇਸ਼ੱਕ ਤੁਸੀਂ ਕੰਟੈਕਟ ਕਰਕੇ ਪੁੱਛ ਲਿਆ ਜੇ। ਇੱਕ ਤੀਜੇ ਨੰਬਰ ਤੇ ਇਧਰ ਮੱਝ ਦਿਖਾ ਦਿੰਦੇ ਆ, ਤੀਜਾ ਹੀ ਸੂਆ।
ਹਾਂਜੀ ਹਾਂਜੀ।
ਅੱਜ ਨੰਬਰ ਵਾਈਜ਼ ਹੀ ਲਾਤਾ ਕੰਮ ਹਨਾ।
ਹਾਂਜੀ, ਨੰਬਰ ਵਾਈਜ਼ ਲਾਤਾ ਜੀ।
ਤੇ ਤੀਜਾ ਸੂਆ, ਇਹਨੂੰ ਅੱਜ ਮਤਲਬ ਕਿ ਸਮਾਂ ਅੱਜ ਕਿੰਨਾ ਕੁ ਲੈ ਜੂ ਖੁੱਲਾ ਡੁੱਲਾ?
ਹਫਤਾ ਲੈ ਜਾਣਾ ਹੋਵੇਗਾ ਜੀ।
ਹਫਤਾ 8 ਦਿਨ ਹਜੇ ਇਹਦੇ ਵੀ ਬੰਨੇ ਆ, ਠੀਕ ਆ ਜੀ।
ਹਾਂ।
ਹਫਤਾ 8 ਦਿਨ ਦੋਸਤੋ ਸਮਾਂ ਇਹਦਾ ਵੀ ਬਾਕੀ ਹੈ। ਤੀਜਾ ਸੂਆ ਇਸ ਮੈਂਹ ਨੇ ਸੂਣਾ, ਬਾਕੀ ਲੇਵੇ ਦੀ ਸਾਫ ਸੁਥਰੀ ਆ, ਕੱਦ ਵਜਨ ਪੂਰਾ ਤੇ ਮੁੱਲ ਉਹੀ ਗੱਲ, ਸੰਪਰਕ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਪੁੱਛ ਸਕਦੇ ਹੋ। ਇੱਕ ਸੂਈ ਸਵਾਈ ਤੁਹਾਨੂੰ ਮੱਝ ਦਿਖਾ ਦਿੰਦੇ ਆ, ਚਾਹੇ ਕੋਈ ਵੀਰ ਤੀਜਾ ਚਾਹੇ ਕੋਈ ਵੀਰ ਚੌਥਾ ਮੰਨ ਕੇ ਤੁਸੀਂ ਖਰੀਦਦਾਰੀ ਕਰ ਲਿਆ ਜੇ। ਵੀਡੀਓ ਦੇ ਵਿੱਚ ਵੀ ਵੀਰ ਨੇ ਨੋਟ ਕਰਾਇਆ ਸੀ ਵੀ ਚੌਥਾ ਸੂਆ ਮੰਨ ਕੇ ਸੌਦਾ ਕਰ ਲਿਓ। ਇਹ ਮਗਰ ਕੱਟਾ ਇਹਦੇ ਮੇਲ ਕਾਫ ਆ, ਬੱਚਾ ਦੇਖੋ, ਠੀਕ ਆ ਜੀ। ਇਹ ਮਗਰ ਦੇ ਕੱਟਾ ਮੇਲ ਕਾਫ ਆ। ਇਸ ਵਕਤ ਨਿਰਮਲ ਇਹਦੇ ਥੱਲੇ ਬੋਲਾ ਕਿੰਨਾ?
7 ਕਿਲੋ ਰਾਜੀ ਬੋਲਾ।
7 ਕਿਲੋ ਬੋਲਾ, ਚਵਾਈ ਦੀ ਬਿਲਕੁਲ ਬੰਬੇ ਪਾਸ।
ਹਾਂਜੀ ਹਾਂਜੀ। ਚਵਾਈ ਇੱਕ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਇੱਕ ਅੱਗੇ ਆਪਣੇ ਕੋਲ ਜਿਹੜੀ ਬਗੈਰ ਬੱਚਿਓਂ ਬੜੀ ਵਧੀਆ ਚੰਗੀ ਮੋਹਰਾ ਬਰੀਡ ਦੇ ਵਿੱਚ ਝੋਟੀ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ।
ਹਾਂਜੀ।
ਤੁਸੀਂ ਦੱਸਿਆ ਵੀ ਮਿਲਦੀ ਪਹਾੜੇ ਤੇ ਆ।
ਹਾਂਜੀ, ਭਾਰੇ ਦੇ ਦੋਵੇਂ ਟਾਈਮ ਮਿਲਦੀ ਹੈ ਜੀ।
ਇਸ ਵਕਤ ਦੁੱਧ ਕਿੰਨਾ ਚਵਾ ਦਈਏ?
8 ਕਿਲੋ ਹੈ ਜੀ।
8 ਕਿਲੋ ਦੁੱਧ।
ਹਾਂਜੀ।
ਇਹਦਾ ਮੁੱਲ ਤਾਂ ਦੱਸ ਹੀ ਦਈਏ ਵੀ 8 ਕਿਲੋ ਦੁੱਧ ਪਹਾੜੇ ਤੇ ਮਿਲਦੀ ਆ। ਮੋਹਰਾ ਬਰੀਡ ਦੀ ਝੋਟੀ ਆ। 65,000 ਮੰਗਿਆ ਤੇ ਬਾਹਰ ਦੀ ਤੇ ਲੈ ਦੇ ਆ।
ਹਾਂਜੀ, ਬਾਹਰ ਦੀ ਲੈਣ ਦੇਣ।
ਲਓ ਵੀ ਬਾਹਰ ਦੀ ਲੈਣ ਦੇਣ ਕਰ ਦਿੱਤੀ ਹੈ ਨਿਰਮਲ ਨੇ। ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਵੱਡੀ ਝੋਟੀ ਆ, ਸੋਹਣਾ ਪਿੱਠ ਪੁੜਾ, 8 ਕਿਲੋ ਦੁੱਧ ਪਹਾੜੇ ਤੇ ਮਿਲਦੀ ਆ। ਮਾਰ ਲਿਓ ਮੇਰਾ ਭਰਾ ਟਰਾਈ, ਥਣਾਂ ਦੀ ਸਾਫ ਸੁਥਰੀ ਆ। ਇੱਧਰ ਇੱਕ ਕੱਚੀ ਮੈਂਹ ਤੁਹਾਨੂੰ ਦਿਖਾ ਦਿੰਦੇ ਆ। ਵੈਸੇ 20 ਤੋਂ 25 ਕੁ ਦਿਨਾਂ ਦਾ ਸਮਾਂ ਇਹਦਾ ਬਾਕੀ ਆ। ਮੁੱਲ ਇਹਦਾ ਵੈਸੇ ਵੀਡੀਓ ਦੇ ਵਿੱਚ ਫੋਨ ਤੇ ਕੀਤਾ ਗਿਆ, ਬਾਕੀ ਸਾਰੀਆਂ ਮੱਝਾਂ ਝੋਟੀਆਂ ਦਾ ਮੁੱਲ ਫੋਨ ਬਿਲਕੁਲ ਵੀਡੀਓ ਦੇ ਵਿੱਚ ਕਰ ਦਿੱਤਾ ਗਿਆ। ਨਿਰਮਲ, ਸੂਆ ਇਹਦਾ ਕਿੰਨਾ ਓਰੀਜਨਲ?
ਤੀਜਾ ਜੀ।
ਤੀਜਾ, ਤੇ ਦੂਜੇ ਸੂਏ ਆਪਣੇ ਕੋਲ ਗਈ ਸੀ।
ਦੂਜੇ ਸੂਏ ਆਪਣੇ ਕੋਲ ਇਹਦੇ 16 ਕਿਲੋ ਦੁੱਧ ਚਵਾ ਕੇ ਦਿੱਤਾ ਹੋਇਆ ਸੀ ਆਪਾਂ।
16 ਕਿਲੋ ਦੁੱਧ ਵੀ ਉਹਨਾਂ ਵੀ ਚਵਾ ਕੇ ਦਿੱਤਾ ਸੀ ਤੇ ਹੁਣ ਸਮਾਂ ਖੜਦੀ 25 25 ਦਿਨ।
ਹਾਂਜੀ। 20-25 ਦਿਨ ਰਾਤ ਲੈ ਜਾਣੇ ਐਵੇਂ।
ਲਓ 20 25 ਦਿਨ ਦੋਸਤੋ ਆਰਾਮ ਨਾਲ ਲੈਂਦੀ ਆ। ਮੁੱਲ ਫੋਨ ਤੇ ਕੀਤਾ ਜਾਊਗਾ, ਕੋਈ ਵੀ।